ਪਉੜੀ। ਸਤਿਗੁਰੁ ਵਡਾ ਕਰਿ ਸਾਲਾਹੀਐ ਜਿਸੁ ਵਿਚਿ ਵਡੀਆਂ ਵਡਿਆਈਆਂ।
ਸਤਿਗੁਰ ਨੂੰ ਵੱਡਾ ਕਰਕੇ ਮੰਨਣਾ ਚਾਹੀਦਾ, ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ ਸਭ ਤੋਂ ਵੱਡਾ ਮੰਨ ਕੇ। ਸਤਿਗੁਰ ਆਪਣਾ ਆਪਣਾ ਹੈ, ਇੱਕੋ ਹੀ ਸਟੈਂਡਰਡ ਸਾਰਿਆਂ ਦਾ, ਸਮਝੇ? ਸਤਿਗੁਰ ਨੂੰ ਵੱਡਾ ਕਰਕੇ ਸਭ ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ,
ਜਿਸ ਵਿੱਚ ਵੱਡੀਆਂ ਵਡਿਆਈਆਂ।
ਪਰ ਉਹਦੀ ਕਰਨੀ ਚਾਹੀਦੀ ਜਿਹਦੇ ਵਿੱਚ ਵੱਡੀਆਂ ਵਡਿਆਈਆਂ ਹੋਣ। ਵੱਡੀਆਂ ਵਡਿਆਈਆਂ ਕੀ ਨੇ? ਵੱਡੀਆਂ ਵਡਿਆਈਆਂ ਉਹੀ ਨੇ ਜਿਹੜੇ ਗੁਣ ਨੇ ਅੱਠ, ਜਿਹੜੇ ਨਿਰਵੈਰ ਹੈ, ਸਤਨਾਮ ਹੈ, ਕਰਤਾ ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ, ਅਜੂਨੀ ਸੈਭੰ। ਇਹ ਤੋਂ ਵਡਿਆਈ ਵੱਡੀ ਹੋਰ ਕੋਈ ਨਹੀਂ। ਬਾਕੀ ਇਹ ਤੋਂ ਛੋਟੀਆਂ ਵਡਿਆਈਆਂ ਨੇ। ਨਿਰਵੈਰ ਹੋਣਾ ਸਭ ਤੋਂ ਵੱਡੀ ਵਡਿਆਈ ਹੈ, ਬਹੁਤ ਔਖੀ ਹੈ ਨਿਰਵੈਰ ਹੋਣਾ। ਨਿਰਵੈਰ ਹੋ ਕੇ ਹੀ ਬੁਰੇ ਦਾ ਭਲਾ ਹੋ ਸਕਦਾ ਹੈ, ਬੁਰੇ ਦਾ ਭਲਾ ਨਹੀਂ ਕੋਈ ਕਰ ਸਕਦਾ। ਜਿੰਨਾ ਚਿਰ ਬਹਿਰ ਵਿਰੋਧ ਹੈ ਓਨਾ ਚਿਰ ਬਹੁਤ ਸਾਰੇ ਲੋਕ ਸਾਨੂੰ ਬੁਰੇ ਲੱਗਦੇ ਨੇ। ਜਿਹੜੇ ਬੁਰੇ ਲੱਗਦੇ ਨੇ ਉਹਦੇ ਨਾਲ ਵੈਰ ਹੈ ਨਾ। ਜਿਹੜਾ ਮਿੱਤਰ ਹੈ ਉਹਦਾ ਬੁਰਾ ਲੱਗਦਾ ਨਹੀਂ, ਬੁਰਾ ਦੁਸ਼ਮਣ ਲੱਗੂਗਾ ਨਾ, ਫਿਰ ਉਹਦਾ ਭਲਾ ਕਿਵੇਂ ਕਰਾਂਗੇ? ਦੁਸ਼ਮਣ ਨੂੰ ਤਾਂ ਅਸੀਂ ਕਹਿੰਦੇ ਹਾਂ ਬਈ ਇਹਦਾ ਬੁਰਾ ਹੋ ਜਾਵੇ ਚੰਗਾ। ਆਮ ਜਨਰਲ ਤੌਰ ਤੇ ਆਦਮੀ ਮੰਨਦਾ ਵੀ ਦੁਸ਼ਮਣ ਦਾ ਬੁਰਾ ਹੋ ਜਾਵੇ, ਪਰ ਸਤਿਗੁਰ ਨਹੀਂ ਮੰਨਦਾ, ਗੁਰਮੁਖ ਨਹੀਂ ਮੰਨਦਾ ਹੈਗਾ। ਗੁਰਮੁਖ ਨਹੀਂ ਇਹ ਸੋਚਦਾ, ਉਹ ਤਾਂ ਨਹੀਂ ਸੋਚਦਾ, ਉਹ ਸੋਚੇ ਤੇ ਹੋਊਗਾ ਕੀ, ਫਿਰ ਹੋ ਜਾਊਗਾ ਬੁਰਾ। ਕਿਉਂ ਸੋਚੇ? ਉਹਨੇ ਸੋਚਣਾ ਹੀ ਬੰਦ ਕੀਤਾ ਹੋਇਆ। ਨਾ ਮੇਰੇ ਕਹੇ ਤੇ ਬੁਰਾ ਹੋਣਾ ਨਾ ਭਲਾ ਹੋਣਾ, ਮੈਂ ਕਿਉਂ ਸੋਚਾਂ, ਕਿਉਂ ਖਾਮ ਖਾ। ਪਰਮੇਸ਼ਰ ਹੱਥ ਵਡਿਆਈਆਂ, ਪਰਮੇਸ਼ਰ ਦੇ ਹੱਥ 'ਚ ਹੈ ਬੁਰਾ ਭਲਾ। ਔਰ ਪਰਮੇਸ਼ਰ ਕਿਸੇ ਦਾ ਭਲਾ ਬੁਰਾ ਨਹੀਂ ਕਰਦਾ, ਭਲਾ ਹੀ ਕਰਦਾ ਸਭ ਦਾ, ਉਹ ਬੁਰਾ ਕਰਦਾ ਨਹੀਂ। ਤੇ ਨਾ ਪਰਮੇਸ਼ਰ ਬੁਰਾ ਕਿਸੇ ਦਾ ਕਰਦਾ। ਜੇ ਉਹ ਬੁਰਾ ਨਹੀਂ ਕਰਦਾ, ਜੇ ਮੈਂ ਉਹਦਾ ਬੁਰਾ ਸੋਚੂੰ ਪਰਮੇਸ਼ਰ ਦੇ ਖਿਲਾਫ ਹੈ ਮੇਰੀ ਸੋਚ ਹੈ। ਜੇ ਮੈਂ ਬੁਰਾ ਸੋਚਦਾ ਚਾਹੇ ਮੇਰਾ ਦੁਸ਼ਮਣ ਹੈ, ਪਰਮੇਸ਼ਰ ਕਿਸੇ ਦਾ ਬੁਰਾ ਸੋਚਦਾ ਨਹੀਂ, ਕਰਦਾ ਨਹੀਂ, ਕਰਦਾ ਨਹੀਂ, ਸੋਚਦਾ ਨਹੀਂ, ਸੋਚਦਾ ਵੀ ਨਹੀਂ, ਕਰਨਾ ਤਾਂ ਕੀ ਹੈ। ਤਾਂ ਮੇਰੀ ਸੋਚ ਔਰ ਪਰਮੇਸ਼ਰ ਦੀ ਸੋਚ ਟਕਰਾ ਜੂਗੀ ਆਪਸ ਵਿੱਚ, ਮੈਂ ਤਾਂ ਨਹੀਂ ਕਰਦਾ, ਮਜਬੂਰੀ ਹੈ। ਗੁਰਮੁਖ ਦੀ ਤਾਂ ਮਜਬੂਰੀ ਹੈ ਬੁਰੇ ਦਾ ਭਲਾ ਕਰਨਾ, ਕੋਈ ਨਹੀਂ ਕਰਦਾ ਬੁਰੇ ਦਾ ਭਲਾ। ਡੰਡਾ ਨਾ ਉੱਤੇ ਦੂਆ, ਉਹਨੂੰ ਡੰਡਾ ਦੀਦਾ, ਮਨਮੁਖ ਨੂੰ ਡੰਡਾ ਦੀਦਾ ਨਹੀਂ, ਬਸ ਇੰਨਾ ਹੀ ਫਰਕ ਹੈ। ਉਹਨੂੰ ਹੁਕਮ ਦਾ ਡੰਡਾ ਦੀਦਾ ਵੀ ਹੁਕਮ ਕੀ ਹੈ, ਜਿਹੜਾ ਹੁਕਮ ਨਾਲ ਜੁੜਿਆ ਹੈ ਉਹ ਨਹੀਂ ਸੋਚਦਾ ਨਾ। ਉਹਨੂੰ ਉਹ ਤਾਂ ਦੁਸ਼ਮਣ ਉਹ ਤਾਂ ਹੁੰਦਾ ਜਿਹਦੇ ਕੋਈ ਖਤਰਾ ਹੋਵੇ, ਉਹਨੂੰ ਖਤਰਾ ਹੀ ਨਹੀਂ ਕਿਸੇ ਤੋਂ ਕੋਈ, ਜੰਮਣ ਮਰਨਾ ਤਾਂ ਹੁਕਮ ਹੈ, ਉਹਨੂੰ ਕਿਸੇ ਦਾ ਕੋਈ ਖਤਰਾ ਨਹੀਂ। ਦਸਮ ਪਾਤਸ਼ਾਹ ਕਹਿੰਦੇ ਨੇ ਵੀ ਤੇਰੀ ਫੌਜ ਮੇਰਾ ਕੀ ਵਿਗਾੜ ਲੈਂਦੀ, ਹੁਣ ਭੇਜ ਦੇ। ਜਿੰਨਾ ਚਿਰ ਮੇਰੇ ਨਾਲ ਕਰਤਾ ਪੁਰਖ ਹੈ ਮੇਰਾ ਕੁਛ ਨਹੀਂ ਵਿਗੜ ਸਕਦਾ।
ਅਤੇ ਦੇਖ ਲਿਆ, ਹੁਣ ਦੇਖ ਲੈ, ਤਜਰਬਾ ਕਰਨਾ ਕਰ ਲੈ। ਜੰਮਣ ਮਰਨਾ ਤਾਂ ਹੁਕਮ ਹੈ ਨਾ, ਭਾਣੇ ਤੇ ਖੜੇ ਨੇ ਉਹ, ਸਾਤੇ ਖੜ ਨਹੀਂ ਹੁੰਦਾ, ਬਸ ਖੜੇ ਨਹੀਂ ਹੁੰਦਾ, ਹੋਰ ਕੁਝ ਨਹੀਂ ਹੈ। ਉਹਨਾਂ ਨੂੰ ਕੋਈ ਇਤਰਾਜ਼, ਕਿਤੇ ਇਤਰਾਜ਼ ਨਹੀਂ ਲਿਖਿਆ ਉਹਨਾਂ ਨੇ ਦਸ ਗ੍ਰੰਥ ਵਿੱਚ, ਚਿੱਤਰ ਨਾਟਕ 'ਚ ਬਈ ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕਰਤਾ, ਉਹਦੇ ਖਿਲਾਫ ਕੋਈ ਲਫ਼ਜ਼ ਐਸਾ ਲਿਖਿਆ ਹੋਵੇ, ਉਹਨੂੰ ਬੁਰਾ ਕਿਹਾ ਹੋਵੇ, ਉਹਨੂੰ ਜ਼ਾਲਮ ਕਿਹਾ ਹੋਵੇ, ਬਿਲਕੁਲ ਨਹੀਂ ਇੱਕ ਲਫ਼ਜ਼ ਕਿਤੇ ਲਿਖਿਆ ਹੋਵੇ। ਜੇ ਕੋਈ ਦਸਮ ਪਾਤਸ਼ਾਹ ਦੇ ਬਿਨਾਂ ਹੋਰ ਕੋਈ ਲਿਖਦਾ ਨਾ ਦਸਮ ਗ੍ਰੰਥ, ਕਈ ਪੇਜ ਲਿਖ ਦਿੰਦਾ ਉਹਦੇ ਤੇ, ਪੰਨੇ ਕਈ ਭਰ ਦਿੰਦਾ ਉਹਦੀ ਬੁਰਾਈ ਕਰਨ ਤੇ, ਉਹਨੂੰ ਜ਼ਾਲਮ ਸਾਬਤ ਕਰਨ ਤੇ, ਇੱਕ ਲਫ਼ਜ਼ ਨਹੀਂ ਲਿਖਿਆ ਉਹਨਾਂ ਨੇ, ਸਗੋਂ ਉਲਟਾ ਲਿਖਿਆ, ਸਗੋਂ ਉਲਟਾ ਲਿਖਿਆ। ਠੀਕਰ ਫੋਰ ਦਲੀਸ ਸਿਰ, ਨੌਵੇਂ ਪਾਤਸ਼ਾਹ ਨੇ ਆਪਣੇ ਸਰੀਰ ਨੂੰ ਵੀ ਠੀਕਰਾ ਦਿੱਲੀ ਦੇ ਬਾਦਸ਼ਾਹ ਦੇ ਸਿਰ ਭਰਤਾ ਜਾਣ ਕੇ। ਉਹ ਚਾਹੁੰਦਾ ਨਹੀਂ ਸੀ, ਦਿੱਲੀ ਦਾ ਬਾਦਸ਼ਾਹ ਨਹੀਂ ਚਾਹੁੰਦਾ ਵੀ ਮੈਂ ਇਹਨਾਂ ਨੂੰ ਸ਼ਹੀਦ ਕਰਾਂ, ਉਹਨਾਂ ਨੇ ਜਾਣ ਕੇ ਆਪਣਾ ਠੀਕਰਾ ਉਹਦੇ ਸਿਰ ਭੰਨਿਆ। ਠੀਕਰ ਫੋਰ ਦਲੀਸ ਸਿਰ, ਦਿੱਲੀ ਦਾ ਈਸ ਦਿੱਲੀ ਦਾ ਬਾਦਸ਼ਾਹ, ਪ੍ਰਭੁ ਕੀਓ ਪਿਆਨ, ਸੱਚਖੰਡ ਨੂੰ ਚਲੇ ਗਏ। ਤੇਗ ਬਹਾਦਰ ਸੀਕਰਿਆ ਕਰੀ ਨਾ ਕਿਹਨੂੰ ਆਨ, ਦੱਸੋ ਕਿਹਨੂੰ ਬੁਰਾ ਕਿਹਾ ਉਹਨਾਂ ਨੇ? ਕਿਹਾ ਕਿਸੇ ਨੂੰ? ਸਧਾਰਨ ਆਦਮੀ ਨਹੀਂ ਇਹ ਗੱਲ ਲਿਖ ਸਕਦਾ, ਹਰ ਉਹ ਸਰੀਰ ਨੂੰ ਠੀਕਰਾ ਵੀ ਨਹੀਂ ਲਿਖ ਸਕਦਾ ਹੋਰ ਕੋਈ ਦਸਮ ਪਾਤਸ਼ਾਹ ਦੇ ਬਿਨਾਂ। ਐਨੀ ਹਿੰਮਤ ਨਹੀਂ ਕਿਸੇ ਦੀ ਠੀਕਰਾ ਕਹਿ ਦੇਵੇ ਸਰੀਰ ਨੂੰ, ਹੈ ਕਿਸੇ ਦੀ ਹਿੰਮਤ? ਉਹ ਹੀ ਕਹਿ ਸਕਦੇ ਸੀ ਇਹ ਗੱਲ। ਸਾਡਾ ਹੁਣ ਤਿੰਨ ਵਾਰ ਧੰਨ ਧੰਨ ਲਾਉਂਦੇ ਨੇ ਜਾਂ ਗੁਰੂ ਨਾਨਕ ਦਾ ਕਿਸੇ ਦਾ ਨਾਮ ਲੈਂਦੇ ਨੇ, ਬਾਬੇ ਬੁੱਢੇ ਦਾ ਨਾਮ ਲੈਣ ਲੱਗੇ ਪੰਜ ਵਾਰ ਧੰਨ ਧੰਨ ਲਾਉਂਦੇ ਨੇ ਨਾਲ। ਗੁਰੂ ਤਾਂ ਇੱਕ ਪਾਸੇ ਰਹੇ, ਤਾਂ ਇੰਨੇ ਡਰਪੋਕ ਨੇ, ਦੇਖੋ ਕਿੱਡਾ ਹੌਸਲਾ ਹੈ, ਠੀਕਰਾ ਕਹਿ ਰਹੇ ਨੇ ਸਰੀਰ ਨੂੰ, ਜਿਹਦੇ ਨਾਲ ਧੰਨ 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 ਤਿੰਨ ਵਾਰ ਲਾਉਂਦੇ ਨੇ। ਇਹ ਨਿਰਭੈ ਪਦ ਦੀ ਨਿਸ਼ਾਨੀ ਹੈ, ਇਹੀ ਅਭੈ ਪਦ ਦੀ ਨਿਸ਼ਾਨੀ ਹੈ। ਉਹ ਦੂਏ ਨੇ ਡਰਪੋਕ ਨੇ ਸਾਰੇ, ਉਹ ਡਰਪੋਕ ਨੇ, ਗਿਆਨ ਤੋਂ ਵਿਹੀਨ ਜਿਹੜੇ ਹੁੰਦੇ ਨੇ ਡਰਪੋਕ ਹੀ ਹੁੰਦੇ ਨੇ, ਗਿਆਨ ਹੈ ਨਹੀਂ ਨਾ। ਜਿੱਥੇ ਤੱਕ ਸਾਨੂੰ ਗੁਰਬਾਣੀ ਦੇ ਤਾਂ ਹੀ ਨਹੀਂ ਖੜਦੇ, ਗਿਆਨ ਹੈ ਨਹੀਂ, ਗੁਰਬਾਣੀ ਤੇ ਖੜੇ ਨਹੀਂ, ਇੱਕ ਜਰਾ ਜਿੰਨੇ ਵੀ ਨਹੀਂ ਖੜੇ, ਸੁਣ ਕੇ ਮੰਨੀ ਨਹੀਂ ਹੈ, ਡਰਪੋਕ ਨੇ, ਅੰਦਰੋਂ ਡਰਦੇ ਨੇ ਵੀ ਪਤਾ ਨਹੀਂ ਕੀ ਅਪਰਾਧ ਹੋ ਜੂ ਜੇ ਅਸੀਂ ਇਹ ਕਹਿ ਦਿੱਤਾ। ਜੇ ਨਾਨਕ ਨੂੰ ਗੁਰੂ ਕਹਿਤਾ ਨਹੀਂ ਹੈਗਾ, ਪਤਾ ਨਹੀਂ ਕੀ ਕੀ ਹੋ ਜੂਗਾ। ਉਹ ਹੋਇਆ ਪਿਆ ਸਾਨੂੰ, ਉਹ ਤਾਂ ਜੋ ਕੁਝ ਹੋਣਾ ਸੀ ਉਹ ਤਾਂ ਹੋਇਆ ਪਿਆ।
ਸਹਿ ਮੇਲੇ ਤਾ ਨਦਰੀ ਆਈਆਂ।
ਸਹਿ ਮੇਲੇ ਜੇ ਭਾਣੇ ਨਾਲ ਮੇਲ ਹੋ ਜਵੇ ਨਾ, ਸੁਰਤ ਸ਼ਬਦ ਦਾ ਮੇਲ ਹੋ ਜਾਵੇ, ਫਿਰ ਤਾਂ ਸਭ ਕੁਝ ਚਾਨਣ ਹੋ ਜਾਂਦਾ, ਦੀ ਜਾਂਦਾ। ਸਾਹਿਬ ਨੂੰ ਵੱਡਾ ਕਰਕੇ ਸਲਾਉਣਾ ਤਾਂ ਕਿਉਂਕਿ ਉਹਦੇ ਵਿੱਚ ਵੱਡੀਆਂ ਵਡਿਆਈਆਂ ਨੇ। ਕਿਵੇਂ ਪਤਾ ਲੱਗਿਆ ਵੱਡੀਆਂ ਵਡਿਆਈਆਂ? ਜਦੋਂ ਹੁਕਮ ਨਾਲ ਜੁੜਿਆ, ਹੁਕਮ ਨੂੰ ਜਾਣਿਆ, ਹੁਕਮ ਨੂੰ ਸਮਝਿਆ, ਫਿਰ ਪਤਾ ਲੱਗਿਆ ਵੱਡੀਆਂ ਵਡਿਆਈਆਂ ਉਹਦੀਆਂ ਹੀ ਨੇ। ਉਹਦਾ ਭਾਣਾ, ਜਿਹਦਾ ਭਾਣਾ ਚੱਲਦਾ, ਵੱਡੀਆਂ ਵਡਿਆਈਆਂ ਉਹਦੇ ਵਿੱਚ ਨੇ। ਸਹਿ ਮੇਲੇ ਤਾਂ ਨਜ਼ਰੀ ਆਈ।
ਤਾਂ ਨਦਰੀ ਆਈਆਂ। ਜਾ ਤਿਸ ਭਾਣਾ ਤਾ ਮਨ ਵਸਾਈਆਂ।
ਜਦ ਉਹਦਾ ਇੱਛਾ ਹੋਈ ਤਾਂ ਉਹਨੇ ਮਨ ਵਿੱਚ, ਅਸੀਂ ਵੀ ਕੋਸ਼ਿਸ਼ ਕੀਤੀ ਮਨ ਵਸਾਉਣ ਦੀ, ਉਹਨੇ ਵੀ ਕਿਰਪਾ ਕੀਤੀ, ਦੋਹਾਂ ਦੀ ਹੋਈ। ਜਦ ਤਿਸ ਭਾਣਾ ਤਾਂ ਮਨ, ਪਰਮੇਸ਼ਰ ਦਾ ਭਾਣਾ ਵੀ ਸੀ, ਉਹਨੇ ਭੇਜਿਆ ਵਸਾਉਣ ਵਾਸਤੇ ਹੀ ਸੀਗਾ। ਉਹਨੇ ਕਾਹਦੇ ਭੇਜਿਆ ਸੀ? ਇਸ ਸਕੂਲ 'ਚ ਕਾਹਦੇ ਭੇਜਿਆ ਸੀ? ਸਕੂਲ ਕਿਉਂ ਖੋਲਿਆ ਸੀ? ਵੀ ਇੱਥੇ ਪਾਸ ਹੋ ਕੇ ਜਾਣ ਸਾਰੇ, ਇਹ ਥੋੜੀ ਸੀ ਵੀ ਫੇਲ ਹੋ ਕੇ ਜਾਣ। ਸਕੂਲ ਇਸ ਮੰਤਵ ਨਾਲ ਨਹੀਂ ਖੋਲੇ ਜਾਂਦੇ। ਕਹਿੰਦੇ ਸਾਡੇ ਇਲਾਕੇ ਦੇ ਬੱਚੇ ਲਾਇਕ ਬਣ, ਤਰੱਕੀ ਕਰਨ। ਉਹਨੇ ਵੀ ਇਹ ਖੋਲਿਆ ਲਾਇਕ ਬਣਨ ਵਾਸਤੇ, ਨਲਾਇਕ ਬਣਨ ਵਾਸਤੇ ਥੋੜੀ ਖੋਲਿਆ। ਜਿਹੜੇ ਲਾਇਕ ਬਣਦੇ ਨੇ ਉਹਦੇ ਨਾਲ ਖੁਸ਼ ਹੋਣਾ ਹੀ ਉਹਨੇ। ਲਾਇਕ ਬਣਨ ਵਾਸਤੇ ਹੀ ਉਹਦੀ ਇੱਛਾ ਸੀ, ਉਹਦੀ ਇੱਛਾ ਵੀ ਪੂਰੀ ਹੋ ਗਈ, ਇਹਦੀ ਇੱਛਾ ਵੀ ਪੂਰੀ ਹੋ ਗਈ।
ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ।
ਆ ਦੇਖੋ, ਉਹਨੇ ਬੜਾ ਮੱਥੇ ਤੇ ਹੱਥ ਰੱਖਿਆ, ਸਿਰ ਤੇ ਹੱਥ ਰੱਖਿਆ ਉਹਨੇ।
ਵਿੱਚੋਂ ਮਾਰ ਕੱਢੀਆਂ ਬੁਰਿਆਈਆਂ।
ਹੁਕਮ, ਆਪਣੇ ਹੁਕਮ ਦਾ, ਆਪਣੇ ਹੁਕਮ ਦੀ ਸੋਝੀ ਦਿੱਤੀ, ਗੁਰਬਾਣੀ ਦੀ ਸੋਝੀ ਦਿੱਤੀ। ਹੁਕਮ ਹੈ ਨਾ ਇਹ, ਇਹਦੇ ਨਾਲ ਸੰਪਰਕ ਪੈਦਾ ਕਰਿਆ, ਫਿਰ ਇਹ ਸਾਰੀਆਂ ਵਡਿਆਈਆਂ ਕੱਢ ਦਿੱਤੀਆਂ।
ਵਿੱਚੋਂ ਮਾਰ ਕੱਢੀਆਂ ਬੁਰਿਆਈਆਂ।
ਮਾਰ ਮਾਰ ਕੇ ਕੱਢੀਆਂ ਨੇ ਵਡਿਆਈਆਂ। ਵਡਿਆਈਆਂ ਘੁੱਟ ਮਾਰੇ ਤੇ ਬਿਨਾਂ ਨਿਕਲਦੀਆਂ ਹੀ ਨਹੀਂ। ਤਿੱਖੇ ਤੀਰ ਮਾਰੇ ਬਾਣੀ ਦੇ, ਜੇ ਕਿਸੇ ਨੂੰ ਤਾਨਾ ਮਾਰੀਦਾ ਉਹ ਡਿੱਗਿਆ ਹੋਇਆ ਦਿਲ ਵੀ ਕਈ ਵਾਰ ਤਕੜਾ ਹੋ ਜਾਂਦਾ। ਜਿਵੇਂ ਉਹ ਜਿਹੜੇ ਬਾਈ ਧਾਰੀ ਨਾਲ ਜਿਹੜੇ ਸੀ ਆਪਣੇ ਬੇਦਾਵਾ ਦੇ ਗਏ ਸੀ, ਇੱਥੋਂ ਬੇਦਾਵਾ ਦੇ ਗਏ, ਉੱਥੋਂ ਫਿਰ ਕਾਹਤੇ ਆ ਗਏ? ਤੀਰ ਲੱਗਿਆ ਨਾ ਮਾਈ ਭਾਗੋ ਨੇ, ਹੁਣ ਜਨਾਨੀਆਂ ਨੇ ਤੀਰ ਮਾਰਿਆ ਨਾ, ਪੰਗਾ ਪਾ ਲੋ, ਉਹ ਤੀਰ ਐਸਾ ਲੱਗਿਆ, ਉਹ ਕਹਿੰਦੇ ਵੀ ਹੁਣ ਜ਼ਿੰਦਗੀ ਬੇਕਾਰ ਹੈ, ਜਿਉਣਾ ਬੇਕਾਰ ਹੈ। ਪਹਿਲਾਂ ਜੋ ਪਹਿਲਾਂ ਡਰਦੇ ਗਏ ਤੇ ਜਿਉਣ ਵਾਸਤੇ ਗਏ ਸੀ, ਹੋਰ ਕਾਹਦੇ ਵਾਸਤੇ ਗਏ ਸੀ? ਕਹਿੰਦੇ ਐਸੀ ਜ਼ਿੰਦਗੀ ਨੂੰ ਤਾਂ ਮਰਨਾ, ਸ਼ਹੀਦ ਹੋ ਜਾਣਾ ਚੰਗਾ ਸੀਗਾ। ਫੇਰ ਆਏ ਵਾਪਸ। ਗੁਰਬਾਣੀ ਤੀਰ ਮਾਰਦੀ ਹੈ, ਤੀਰ ਮਾਰਦੀ ਹੈ ਸਿੱਧੇ ਰਸਤੇ ਪਾਉਣ ਵਾਸਤੇ, ਬੰਦੇ ਬਣ ਜਾਓ।
ਗੁਰਮੁਖਾਂ ਦੀ ਕਿਹੜੇ ਕਿਸੇ ਨਾਲ ਦੁਸ਼ਮਣੀ ਹੁੰਦੀ ਆ? ਉਹ ਤੀਰ ਤਾਂ ਮਾਰਦੇ ਨੇ ਵੀ ਇਹ ਜਾਗ ਪੈਣ, ਵੀ ਇਹ ਜਾਗ ਕੇ ਆਪਣਾ ਭਲਾ ਕਰ ਲੈਣ। ਤੀਰ ਤਾਂ ਮਾਰਦੇ ਹੁੰਦੇ ਨੇ। ਉਹਨਾਂ ਨੇ ਉਹਨਾਂ ਨੇ ਕੀ ਲੈਣਾ ਨਹੀਂ ਤੀਰ ਮਾਰ ਕੇ, ਉਹਨਾਂ ਕੋ ਮਿਲਣਾ। ਬਾਣੀ ਦੇ ਤਾਂ ਬਾਣ ਤਾਂ ਵੱਜਦੇ ਨੇ ਵੀ ਇਹ ਜਾਗ ਹੋਏ, ਸੁੱਤਾ ਪਿਆ, ਇਹ ਨੁਕਸਾਨ ਕਰ ਲਿਆ ਆਪਣੀ। ਗੱਡੀ ਨਰਕਾਂ ਨੂੰ ਜਾ ਰਹੀ ਹੈ, ਉਹ ਲੇਟਿਆ ਪਿਆ ਆਰਾਮ ਨਾਲ, ਵੀ ਤੂੰ ਇਹ ਜੋ ਉਤਰ ਕੇ ਦੂਈ ਚ ਬਹਿ ਜਾ, ਇਹ ਛੱਡ ਦੇ ਗੱਡੀ। ਆਉਂਦੇ ਵੀ ਜਿਹੜਾ ਗਾਹਾਂ ਦਾ ਜੰਕਸ਼ਨ ਉਹ ਦੂਈ ਫੜ ਲਈ ਉੱਥੋਂ।
ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ।
ਹਾਂ, ਆਪਣੇ ਹੁਕਮ ਨਾਲ ਮਸਤਕ ਤੇ ਹੱਥ ਰੱਖ ਕੇ ਵਿੱਚੋਂ ਮਾਰ ਕੱਢੀਆਂ। ਅੰਦਰਲਾ ਜਿਹੜਾ ਸਤਿਗੁਰ ਦੀ ਗੱਲ ਚੱਲਦੀ ਹੈ ਇਹ। ਹਾਂ,
ਸਹਿ ਤੁਠੈ ਨੌ ਨਿਧ ਪਾਈਆਂ।
ਸਹਿ ਉੱਠੇ ਨੌ ਨਿਧ ਪਾਈਆਂ। ਉਹਦੋਂ ਇਲਾਵਾ ਆ ਜਿਹੜੀ ਨੌ ਨਿਧੀ ਹੈ, ਨਵਾਂ ਖਜ਼ਾਨਾ ਮਿਲਦਾ ਨਾਮ ਦਾ, ਧੁਰ ਕੀ ਬਾਣੀ, ਇਹ ਫਿਰ ਪਰਮੇਸ਼ਰ ਦੇ ਤੁੱਠੇ ਤੇ ਮਿਲਦਾ। ਸਹਿ ਤੁਠੇ
ਨੌ ਨਿਧ।
ਨੌ ਨਿਧ ਪਾਈਆਂ, ਨਵਾਂ ਖਜ਼ਾਨਾ ਮਿਲ ਜਾਂਦਾ ਹੈ ਗਿਆਨ ਦਾ। ਨਵਾਂ ਇਹਨੂੰ ਤਾਂ ਕਹਿੰਦੇ ਨੇ, ਇਹ ਲੋਕ ਆਮ ਲੋਕਾਂ ਦੀ ਸਮਝ ਤੇ ਪਰੇ ਹੁੰਦਾ ਹੈ, ਸਾਰੀਆਂ ਮੱਤਾਂ ਦੇ ਅਲੱਗੇ ਹੁੰਦਾ ਹੈ। ਸਮਝ ਦੇ ਵਿੱਚ ਜਿਹਦੇ ਆਉਂਦਾ ਉਹਨੂੰ ਨਵਾਂ ਹੀ ਹੁੰਦਾ।